ਇਹਨਾਂ ਗਧਿਆਂ ਨੂੰ ਕੋਈ ਰੋਕ ਨਹੀਂ ਸਕਦਾ, ਸਾਨੂੰ ਤਾਂ ਮਿੰਟਾਂ 'ਚ ਆ ਜਾਂਦੇ ਨੇ ਨੋਟਿਸ। ਮਸ਼ਹੂਰ ਗਾਇਕ mika singh ਨੇ ranveer allahbadia ਅਤੇ samay raina ਦੇ ਨਾਲ ਜੁੜੇ India's Got Latent ਵਿਵਾਦ ਤੇ ਟਿੱਪਣੀ ਕੀਤੀ। mika singh ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਸ਼ੇਅਰ ਕੀਤਾ, ਜਿਸ ਦੇ ਵਿੱਚ ਉਹ ਆਖ ਰਹੇ ਨੇ ਕਿ ਮੈਂ ਵੀ ਇਹ ਸ਼ੋਅ ਦੇਖਿਆ। ਇਸ ਸ਼ੋਅ ਦੇ ਵਿੱਚ ਬਹੁਤ ਸਾਰੀਆਂ ਗਾਲਾਂ ਕੱਢੀਆਂ ਜਾ ਰਹੀਆਂ ਨੇ ਅਤੇ ਬਕਵਾਸ ਵੀ ਕੀਤੀ ਜਾ ਰਹੀ ਹੈ। ਮੈਨੂੰ ਲੱਗਦਾ ਹੈ ਕਿ ਇਹਨਾਂ ਮੁੰਡਿਆਂ ਦੇ ਵੀ ਬਹੁਤ ਸਾਰੇ ਪ੍ਰਸ਼ੰਸਕ ਹੋਣਗੇ, ਫਿਰ ਇਹ ਸ਼ੋਅ ਉਹਨਾਂ ਲੋਕਾਂ ਲਈ ਹੋਣਾ ਚਾਹੀਦਾ ਜੋ ਵੀ ਉਹਨਾਂ ਨੂੰ ਪਸੰਦ ਹੈ। ਇਸ ਸ਼ੋਅ ਦੇ ਵਿੱਚ ਇੱਕ ਕੁੜੀ ਵੀ ਸੀ। mika singh ਨੇ ਅੱਗੇ ਕਿਹਾ ਕਿ ਮੇਰਾ ਗੁੱਸਾ ਇਹਨਾਂ ਬੱਚਿਆਂ ਲਈ ਨਹੀਂ ਹੈ, ਮੈਂ ਇਹਨਾਂ ਪੋਡਕਾਸਟ ਸ਼ੋਅ ਤੇ ਨਹੀਂ ਜਾਂਦਾ। ਕੁਝ ਜਾਣੇ ਪਛਾਣੇ ਲੋਕ ਜੋ ਬਹੁਤ ਮਸ਼ਹੂਰ ਨੇ, ਉਹ ਵੀ ਇਸ ਸ਼ੋਅ ਦੇ ਵਿੱਚ ਜਾਂਦੇ ਨੇ। ਕੀ ਉਹਨਾਂ ਨੂੰ ਇੰਨੇ ਪੈਸੇ ਦਿੱਤੇ ਜਾਂਦੇ ਨੇ ਕਿ ਉਹ ਉੱਥੇ ਜਾ ਕੇ ਸਿਰ ਉੱਚਾ ਕਰਕੇ ਬੈਠਣ? ਉਹਨਾਂ ਨੂੰ ਰੋਕਣ ਲਈ ਕਿਸੇ ਦੀ ਲੋੜ ਨਹੀਂ, ਕਿਸੇ ਅਜਿਹੇ ਵਿਅਕਤੀ ਦੀ ਲੋੜ ਹੈ ਜੋ ਇਹਨਾਂ ਬੱਚਿਆਂ ਨੂੰ ਉਹਨਾਂ ਦੀ ਗਲਤੀ ਬਾਰੇ ਦੱਸ ਸਕੇ। ਮੈਨੂੰ ਬੁਰਾ ਲੱਗਦਾ ਹੈ ਕਿ ਜਦੋਂ ਦਿਲਜੀਤ ਦੋਸਾਂਝ ਦਾ ਕਿਤੇ ਸ਼ੋਅ ਹੁੰਦਾ ਹੈ ਜਾਂ ਮੇਰਾ ਸ਼ੋਅ ਹੁੰਦਾ ਤਾਂ ਬਹੁਤ ਸਾਰੇ ਲੋਕ ਦੇਸ਼ ਦੀ ਰੱਖਿਆ ਲਈ ਆਉਂਦੇ ਨੇ। ਸ਼ਰਾਬ ਤੇ ਗੀਤ ਨਾ ਗਾਓ, ਇਹ ਨਾ ਕਰੋ, ਜਨਤਕ ਸ਼ੋਅ 'ਚ ਉਹ ਨਾ ਕਰੋ, ਜੋ ਲੋਕ ਅਜਿਹੀਆਂ ਬਕਵਾਸਾਂ ਕਰਦੇ ਨੇ, ਉਹ ਬਹੁਤ ਸਮੇਂ ਤੋਂ ਅਜਿਹਾ ਕਰ ਰਹੇ ਨੇ। mika singh ਨੇ ਕਿਹਾ ਕਿ ਦਿਲਜੀਤ ਦੋਸਾਂਝ ਦਾ ਇੰਨਾ ਵੱਡਾ ਲਾਈਵ ਕਨਸਰਟ ਹੋ ਰਿਹਾ ਤੇ ਤੁਸੀਂ ਉਸ ਨੂੰ ਵੀ ਨੋਟਿਸ ਭੇਜਦੇ ਹੋ, ਉਸ ਦੇ ਖਿਲਾਫ ਕੇਸ ਵੀ ਦਰਜ ਕਰਦੇ ਹੋ। ਕੀ ਤੁਸੀਂ ਇਹਨਾਂ ਲੋਕਾਂ ਨੂੰ ਨਹੀਂ ਦੇਖ ਸਕਦੇ? ਅੱਜ ਕੱਲ੍ਹ ਬੱਚਿਆਂ ਲਈ ਕਿਸੇ ਵੀ ਸਮੇਂ ਕੁਝ ਵੀ ਕਹਿਣਾ ਤੇ ਗਾਲਾਂ ਕੱਢਣਾ ਆਸਾਨ ਹੈ। ਤੁਸੀਂ ਇਹਨਾਂ ਲੋਕਾਂ ਨੂੰ ਨੋਟਿਸ ਭੇਜੋ ਤੇ ਉਹਨਾਂ ਨੂੰ ਅਜਿਹਾ ਨਾ ਕਰਨ ਲਈ ਕਹੋ। ਤੁਹਾਨੂੰ ਇਹਨਾਂ ਲੋਕਾਂ ਤੋਂ ਪੁੱਛਗਿੱਛ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਕਾਬੂ 'ਚ ਰਹਿਣ ਲਈ ਕਹਿਣਾ ਚਾਹੀਦਾ ਹੈ। ਆਪਣੀ ਸਫਲਤਾ ਨੂੰ ਬਚਾਉਣਾ ਥੋੜ੍ਹਾ ਮੁਸ਼ਕਿਲ ਹੈ। ਮਹਿਲਾ ਕਮਿਸ਼ਨ ਨੇ ਆਪਣੇ ਪੱਤਰ 'ਚ ਅੱਗੇ ਲਿਖਿਆ ਕਿ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ NCW chairperson Vijay Rahatkar ਦੇ ਨਿਰਦੇਸ਼ਾਂ ਦੇ ਅਨੁਸਾਰ India's Got Latent 'ਚ ਸਮੱਗਰੀ ਨਿਰਮਾਤਾ ਦੁਆਰਾ ਕੀਤੀ ਗਈ ਅਸ਼ਲੀਲ ਟਿੱਪਣੀ ਦੀ ਸੁਣਵਾਈ ਦੇ ਵਿੱਚ ਇੱਕ ਮੀਟਿੰਗ ਬੁਲਾਈ ਗਈ ਹੈ। ਮਾਮਲੇ 'ਚ ਸ਼ਾਮਲ ਧਿਰਾਂ ranveer allahbadia, samay raina, apurvwa makhija, jaspreet singh, ashish chanchlani, Tushar Pujari ਅਤੇ ਸੌਰਭ ਬੋਥਰਾ ਨੂੰ 17 ਫਰਵਰੀ ਨੂੰ ਦੁਪਹਿਰ 12 ਵਜੇ NCW ਦੇ ਦਿੱਲੀ ਦਫ਼ਤਰ ਦੇ ਵਿੱਚ ਪੇਸ਼ ਹੋਣ ਦਾ ਨਿਰਦੇਸ਼ ਦਿੱਤਾ ਗਿਆ। ਦੱਸ ਦਈਏ ਕਿ India's Got Latent ਇੱਕ ਕਾਮੇਡੀ ਸ਼ੋਅ ਹੈ ਜੋ YouTube ਤੇ ਪ੍ਰਸਾਰਿਤ ਹੁੰਦਾ ਹੈ। ਯੂਟਿਊਬਰ ranveer allahbadia ਨੇ ਵੀ ਇਸ ਦੇ ਇੱਕ ਐਪੀਸੋਡ 'ਚ ਸ਼ਿਰਕਤ ਕੀਤੀ। ਇਸ ਦੌਰਾਨ ranveer ਨੇ ਮਾਪਿਆਂ ਦੇ ਨਜ਼ਦੀਕੀ ਜੀਵਨ ਦੇ ਨਾਲ ਸੰਬੰਧਿਤ ਇੱਕ ਸਵਾਲ ਪੁੱਛਿਆ ਸੀ, ਜਿਸ ਨੂੰ ਸਾਰਿਆਂ ਨੇ ਅਸ਼ਲੀਲ ਕਰਾਰ ਦਿੱਤਾ। ਹੁਣ ਉਸ ਦੇ ਸਵਾਲ ਤੇ ਹੰਗਾਮਾ ਹੋ ਰਿਹਾ ਹੈ ਅਤੇ ਇਸ ਤੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।